ਲੋਕਾਂ ਦਾ ਹੱਕ ਹੈ ਜੀ, ਸਮਾਂ ਆਉਣ ਦੇ ਉੱਤੇ ਹਰੇਕ ਅਸੀਂ ਲੋਕਾਂ ਦੀ ਪ੍ਰਾਪਰਟੀ ਨੂੰ ਲੋਕਾਂ ਤੇ ਵਰਤ ਸਕਦੇ ਹਾਂ। ਤਾਂ ਸਿਰਫ ਇੱਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਸਿੱਧਾ ਸਾਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਕੋਲ ਸਿਰਫ ਇਹੀ ਚਾਰਾ ਰਹਿ ਗਿਆ, ਹੋਰ ਤੇ ਕੋਈ ਗੱਲ ਹੀ ਨਹੀਂ ਰਹਿ ਗਈ।
ਪ੍ਰਧਾਨ ਜੀ।
ਮੈਂ ਪਹਿਲਾਂ ਵੀ ਬੇਨਤੀ ਕਰਦਾ ਕਿ ਸਾਡੀ ਪਾਰਟੀ ਸਿਰਫ ਬਹੁਤੀਆਂ ਆਲੋਚਨਾਵਾਂ 'ਚ ਨਹੀਂ ਪੈਂਦੀ ਜੀ। ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਕਿ ਅੱਜ ਜੇ ਮਾਨਯੋਗ ਸ਼੍ਰੀ ਸ਼ਵੇਤ ਮਲਿਕ ਜੀ ਇੱਥੇ ਪਹੁੰਚੇ ਨੇ, ਤਾਂ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਕਿ ਉਸ ਚੀਜ਼ ਦਾ ਰਿਜ਼ਲਟ ਮਿਲੂਗਾ ਜੀ। ਇਹ ਨਹੀਂ ਕਿ ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਜੀ ਕਿ ਆਏ, ਫੋਟੋਆਂ ਲੱਥ ਗਈਆਂ ਜੀ, ਤੇ ਲੋਕਾਂ ਦੁਆਰਾ ਦਿੱਤੀ ਗਈ ਨਿੱਜੀ ਸੇਵਾ ਨੂੰ ਅਸੀਂ ਕਹੀਏ ਕਿ ਅਸੀਂ ਆਹ ਕਰ ਰਹੇ ਹਾਂ। ਸਾਡੀ ਭਾਰਤੀ ਜਨਤਾ ਪਾਰਟੀ ਦੇ ਲਾਗੇ ਸਰਦਾਰ ਦਲਬੀਰ ਸਿੰਘ ਅਲਗੋਂ ਖੜ੍ਹੇ ਨੇ। ਪਿੱਛੇ ਜੇ ਕੋਈ ਡੀਜ਼ਲ ਦੀ ਸਮੱਸਿਆ ਆਈ ਜਾਂ ਕੋਈ ਚਾਰੇ ਦੀ ਸਮੱਸਿਆ ਆਈ, ਤੇ ਜੇ ਭਾਰਤੀ ਜਨਤਾ ਪਾਰਟੀ ਜੋ ਕਰ ਰਹੀ ਉਹ ਨਿੱਜੀ ਕਰ ਰਹੀ ਹੈ, ਇਹਨਾਂ ਨੂੰ ਕੋਈ ਵਿਖਾਵਾ ਨਹੀਂ ਕਰਦੀ ਪਈ।
ਇੱਕ ਨੇ ਕਿਹਾ ਹੈ ਕਿ ਅੱਜ ਆਉਣ ਦਾ ਮਕਸਦ ਕੀ ਹੈ ਕਿ ਅਸੀਂ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਦੇ ਨੁਮਾਇੰਦੇ ਬਣ ਕੇ ਇੱਥੇ ਆਏ ਹਾਂ ਔਰ ਜਿੱਥੇ ਅਸੀਂ ਪਾਰਟੀ ਦੇ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਇੱਥੇ, ਸੰਧੂ ਸਾਹਿਬ ਔਰ ਉਹਨਾਂ ਦੇ ਸਾਥੀ, ਉਹਨਾਂ ਤੋਂ ਵੀ ਇਨਪੁਟ ਲਵਾਂਗੇ। ਉੱਥੇ ਹੀ ਅਸੀਂ ਇਲਾਕੇ ਦੇ ਜਿਹੜੇ ਵਸਨੀਕ ਨੇ ਉਹਨਾਂ ਤੋਂ ਵੀ ਇਨਪੁਟ ਲਵਾਂਗੇ। ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਵੀ ਲਿਖਣ ਵਾਲਾ, ਅਮਿਤ ਭਾਈ ਸ਼ਾਹ ਜੀ ਨੂੰ ਚਿੱਠੀ ਲਿਖਣ ਵਾਲਾ, ਔਰ ਜਿਹੜੇ ਸੰਬੰਧਿਤ ਅਧਿਕਾਰੀ ਵੀ ਨੇ, ਚਾਹੇ ਉਹ ਡਿਪਟੀ ਕਮਿਸ਼ਨਰ ਸਾਹਿਬ ਨੇ, ਚਾਹੇ ਸੰਬੰਧਿਤ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਹੈ ਅਫਸਰਾਂ ਦੀ, ਉਹ ਕਿਤੇ ਵੀ ਕੋਈ ਸਮੱਸਿਆ ਆਏਗੀ ਤੇ ਉਹ ਮੈਂ ਕੋਆਰਡੀਨੇਟਰ ਹੀ ਸਮਝ ਲਓ ਬਣ ਕੇ ਆਇਆ ਕਿ ਇਹਨਾਂ ਦਾ ਆਪਸੀ ਰਾਬਤਾ ਰਹੇ। ਔਰ ਮੇਨ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਸੂਲ ਹੈ, ਉਹ ਰਾਜ ਨਹੀਂ, ਸੇਵਾ ਹੈ, ਕਿ ਅਸੀਂ ਜਿਹੜੀ ਸੱਤਾ ਹੈ ਉਹ ਸੇਵਾ ਦਾ ਮਾਧਿਅਮ ਸਮਝ ਕੇ ਕਰਨੇ ਆ। ਔਰ ਸਾਡਾ ਕੰਮ ਹੈ ਕਿ ਪੁਲ, ਜਿਹੜਾ ਕਿ ਲੋਕਾਂ ਤੇ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਸਾਡਾ ਵਰਕਰ ਜਿਹੜਾ ਉਹ ਕਰਦਾ ਔਰ ਕਰ ਰਿਹਾ ਹੈ, ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ, ਸੰਧੂ ਸਾਹਿਬ ਨੇ, ਤੇ ਅਸੀਂ ਇਹ ਸਾਰੀ ਇਨਪੁਟ ਭੇਜਾਂਗੇ ਔਰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਇਹਨਾਂ ਦੇ ਮਾਧਿਅਮ ਨਾਲ ਜਾਂ ਲੋਕਾਂ ਦੀ ਜੋ ਮੰਗ ਹੋਏਗੀ, ਉਹਦੇ ਤੇ ਜਿੱਦਾਂ ਮੋਦੀ ਸਾਹਿਬ ਪਹਿਲੇ ਕਾਰਵਾਈ ਕਰਦੇ ਨੇ, ਉੱਦਾਂ ਹੀ ਪ੍ਰਧਾਨ ਮੰਤਰੀ ਦੀ ਸਹਾਇਤਾ ਦੇ ਨਾਲ ਕਾਰਵਾਈ ਕਰਵਾ।
ਸਰ, ਸਮੇਂ
ਹੁੰਦਾ ਹੈ ਜੀ। ਹਾਂ। ਅੱਜ ਕੱਲ੍ਹ ਕੋਈ ਪੱਤਰ ਨਹੀਂ ਪਾਉਂਦਾ, ਨਾ ਹੀ ਕੋਈ ਚਿੱਠੀ ਪਾਉਂਦਾ ਹੈ।
ਅੱਛਾ ਜੀ।
ਈਮੇਲ ਦਾ ਜ਼ਮਾਨਾ ਹੈ, ਈਮੇਲ 2 ਸੈਕਿੰਡ ਦੇ ਵਿੱਚ ਹੀ ਚਲੀ ਜਾਂਦੀ ਹੈ ਪ੍ਰਧਾਨ ਮੰਤਰੀ ਦੇ ਦਫ਼ਤਰ ਵਿੱਚ। ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ, ਉਹ ਤੇ ਕੋਈ ਵੀ ਉਹਨਾਂ ਦੇ ਜਿਹੜਾ ਵੈਬਸਾਈਟ ਹੈ, ਉਹਦੇ ਤੇ ਕੋਈ ਸ਼ਿਕਾਇਤ ਪਾ ਜਾਏ ਤੇ ਅਗਲੇ ਦਿਨ ਹੀ ਕਿਸੇ ਨਾ ਕਿਸੇ ਅਫਸਰ ਦਾ ਫੋਨ ਆ ਜਾਂਦਾ ਹੈ।